ਬਾਬਾ ਸਾਹਿਬ ਤੁਹਾਡੀ ਸੋਚ ਤੇ ਆਵਾਜ਼ ਘੱਟ ਗਈ ਆ ਮੈਨੂੰ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ। ਦੋਸ਼ੀ ਤੇ ਐਨਐਸਏ ਲਾਗੂ ਕਰੋ।
ਕਿਹੋ ਜਿਹੀ ਸਰਕਾਰ ਹੈ ਜਿਹਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਹਰਮੰਦਰ ਸਾਹਿਬ ਦੇ ਵਿੱਚ ਆਉਣ ਲੋਕੇ ਵਾਲੇ ਲੋਕ, ਵਿਦੇਸ਼ੀ ਲੋਕ, ਆਉਣ ਜਾਣ ਵਾਲੇ ਲੋਕ, ਜਿੱਥੇ ਕਿ ਇਹ ਘਟਨਾ ਵਾਪਰੀ ਜਾ ਰਹੀ ਹੈ। ਤਾਂ ਸਾਥੀਓ, ਇਸ ਘਟਨਾ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਚਾਹੇ ਉਹ ਵਿਅਕਤੀ ਫੜ ਲਿਆ ਹੈ, ਉਸ ਫੜੇ ਹੋਏ ਵਿਅਕਤੀ ਦੇ ਉੱਤੇ ਦੇਸ਼ ਧਰੋਹ ਦਾ ਜੋ ਧਾਰਾ ਲਗਾਈ ਜਾਵੇ, ਤਾਂ ਕਿ ਜਦ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹਾ ਕੁੱਤਾ ਵਿਅਕਤੀ ਐਦਾਂ ਦੀ ਹਰਕਤ ਨਾ ਕਰ ਸਕੇ। ਦੂਜੇ ਪਾਸੇ ਮੈਂ ਬੜੇ ਅਫਸੋਸ ਦੇ ਨਾਲ ਕਹਿਣਾ, ਲੁਧਿਆਣਾ ਦੇ ਵਿੱਚ ਪਚਾਨਵੇਂ ਕੌਂਸਲਰ ਜਿੱਤੇ ਗਏ ਆ। ਸਾਡੇ ਸਮਾਜ ਨੇ ਬੜੀ ਬੁਰੀ ਤਰ੍ਹਾਂ ਦੇ ਨਾਲ ਜ਼ੋਰ ਲਾਇਆ। ਉਹ ਪਚਾਨਿਆਂ ਦੇ ਵਿੱਚੋਂ ਦੋ ਕੌਂਸਲਰ ਅੱਜ ਦੇ ਧਰਨੇ ਦੇ ਵਿੱਚ ਆਏ, ਮੁਕੇਸ਼ ਜੀ ਔਰ ਜਤਿੰਦਰ ਗੋਰੀਆ ਜੀ। ਦੋ ਕੌਂਸਲਰ ਆਏ ਤਾਂ ਤਰਾਨਵੇਂ ਜਿਹੜੇ ਆ ਉਹ ਹਜੇ ਵੀ ਰਜਾਈ ਲੈ ਕੇ ਸੁੱਤੇ ਪਏ ਆ। ਉਹਨਾਂ ਨੂੰ ਤੁਹਾਡੀ ਚਿੰਤਾ ਨਹੀਂ ਹੈ, ਉਹਨਾਂ ਨੂੰ ਸਿਰਫ ਵੋਟਾਂ ਦੀ ਚਿੰਤਾ ਹੈ। ਤੋ ਜਿਹੜੇ ਲੋਕ ਇਦਾਂ ਦੀਆਂ ਹਰਕਤਾਂ ਕਰਦੇ ਹਨ, ਇਹ ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਕਿਹੜਾ ਤੁਹਾਡਾ ਦੋਸਤ ਹੈ, ਕਿਹੜਾ ਤੁਹਾਡਾ ਦੁਸ਼ਮਣ ਹੈ। ਮਗਰ ਅਸੀਂ ਲੋਕ ਉਹਨਾਂ ਦਿਨਾਂ ਦੇ ਵਿੱਚ ਆਪਣੇ ਲੋਕਾਂ ਨੂੰ ਭੁੱਲ ਕੇ ਦੂਜਿਆਂ ਦੇ ਹੱਥਾਂ ਦੇ ਵਿੱਚ ਆਪਣੀ ਜਿਹੜੀ ਹੈ ਉਹ ਕਮਾਨ ਦੇ ਦਿੰਦੇ ਆ। ਇਸ ਦੇ ਉੱਤੇ ਵੀ ਤੁਹਾਨੂੰ ਵਿਚਾਰ ਕਰਨਾ ਚਾਹੀਦਾ ਹੈ ਜਦੋਂ ਮੌਕਾ ਆਉਂਦਾ ਹੈ, ਕਿਉਂਕਿ ਇਹ ਡੈਮੋਕ੍ਰੈਟਿਕ ਦੇਸ਼ ਹੈ, ਜਿਹਦੀਆਂ ਜ਼ਿਆਦਾ ਵੋਟਾਂ ਹੁੰਦੀਆਂ ਹਨ ਉਹੀ ਵਿਅਕਤੀ ਜਿੱਤਦਾ ਹੈ। ਸਾਡੇ ਸਮਾਜ ਦੇ ਲੋਕ ਖੜੇ ਹੋਏ, ਮਗਰ ਸਾਡੇ ਸਮਾਜ ਦੇ ਲੋਕਾਂ ਨੇ ਹੀ ਉਹਨਾਂ ਦੀ ਵਿਰੋਧਤਾ ਕੀਤੀ।
ਇੱਥੋਂ ਵੀ ਸਾਨੂੰ ਸਿੱਖਣਾ ਚਾਹੀਦਾ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀਗਾ, ਜੋ ਇਸ ਦੇਸ਼ ਦਾ ਸਭ ਤੋਂ ਵੱਡਾ ਮੰਦਰ ਹੈ ਸੰਸਦ ਭਵਨ, ਉਹਦੇ ਬਾਹਰ ਸਟੈਚੂ ਲੱਗਿਆ ਹੋਇਆ ਹੈ ਔਰ ਬਾਬਾ ਸਾਹਿਬ ਦੀ ਜਿਹੜੀ ਉਂਗਲੀ ਹੈ, ਉਹ ਸੰਸਦ ਭਵਨ ਨੂੰ ਜਾਂਦੀ ਹੈ। ਉਹ ਦੱਸਦੀ ਹੈ ਕਿ ਐ ਦਲਿਤੋ, ਤੁਹਾਡਾ ਅਸਲੀ ਮੰਦਰ ਇਹ ਹੈ, ਤੁਹਾਡਾ ਅਸਲੀ ਮੰਦਰ ਇਹ ਹੈ, ਇਹਦੇ ਵਿੱਚ ਜਾਓ, ਨਾ ਕਿ ਦੂਜਿਆਂ ਨੂੰ ਬਣਾਓ। ਦੂਜਿਆਂ ਨੂੰ ਬਣਾਉਂਦੇ ਬਣਾਉਂਦੇ ਪਚੱਤਰ ਸਾਲ ਹੋ ਗਏ ਆ। ਪਚੱਤਰ ਸਾਲ ਕੋਈ ਥੋੜੇ ਨਹੀਂ ਹੁੰਦੇ, ਇੱਕ ਸਦੀ ਤੋਂ ਕੁਛ ਹੀ ਸਾਲ ਰਹਿ ਗਏ ਹੈ। ਤਾਂ ਸਾਥੀਓ, ਮੈਂ ਤੁਹਾਨੂੰ ਇਹੀ ਬੇਨਤੀਆਂ ਕਰਦਾ ਹਾਂ ਕਿ ਤੁਸੀਂ ਜਦ ਵੀ ਕਿਤੇ ਸਮਾਜ ਦੇ ਉੱਤੇ ਜਾਂ ਸਾਡੇ ਧਾਰਮਿਕ ਤੌਰ ਦੇ ਉੱਤੇ, ਚਾਹੇ ਰਾਜਨੀਤਿਕ ਤੌਰ ਦੇ ਉੱਤੇ ਕੋਈ ਵੀ ਜਾਂ ਸਮਾਜਿਕ ਤੌਰ ਤੇ ਕੋਈ ਪੀੜ ਪੈਂਦੀ ਹੈ, ਤਾਂ ਸਾਨੂੰ ਆਪਣੇ ਜਿਹੜੇ ਗਲਾਂ ਦੇ ਵਿੱਚ ਪਾਏ ਹੋਏ ਪਟਕੇ ਹੈ ਦੂਜੀਆਂ ਪਾਰਟੀਆਂ ਦੇ, ਉਹ ਲਾਹ ਕੇ ਸਾਨੂੰ ਸਭ ਤੋਂ ਪਹਿਲਾਂ ਉਸ ਧਰਨੇ ਦੇ ਵਿੱਚ ਆਉਣਾ ਚਾਹੀਦਾ ਹੈ। ਤੋ ਅੱਜ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ, ਕਿਉਂਕਿ ਜਿਸ ਤਰ੍ਹਾਂ ਇੱਥੇ ਅੱਜ ਧਰਨਾ ਹੈ ਤੇ ਅੱਜ ਸਵੇਰੇ ਇਸ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਸ਼੍ਰੀ ਅਮਿਤ ਸ਼ਾਹ ਜੀ ਦੇ ਨਾਲ ਮੇਰੀ ਗੱਲ ਹੋਈ ਕਿ ਛੱਬੀ ਤਰੀਕ ਨੂੰ ਅੰਮ੍ਰਿਤਸਰ ਤੇ ਕੁਛ ਆ ਕੁਛ ਵਾਪਰਿਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਕੀਮਤ ਦੇ ਉੱਤੇ ਇਹੋ ਜਿਹੇ ਵਿਅਕਤੀ ਨੂੰ ਛੱਡਾਂਗਾ ਨਹੀਂ ਔਰ ਜਿਹੜੀ ਏਜੰਸੀ ਇਹਦੇ ਪਿੱਛੇ ਕੰਮ ਕਰ ਰਹੀ ਹੈ, ਉਹਦੀ ਵੀ ਪੂਰੀ ਦੀ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਸੋ ਸਾਥੀਓ, ਮੈਂ ਅੱਜ ਦੇ ਦਿਹਾੜੇ ਉੱਤੇ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਨਾ ਚਾਹਣਾ, ਜਿਨ੍ਹਾਂ ਨੇ ਆਪਣੇ ਆਪ ਮਾਰਕੀਟਾਂ ਬੰਦ ਕੀਤੀਆਂ, ਆਪਣੇ ਆਪ ਬਾਜ਼ਾਰ ਬੰਦ ਕੀਤੇ। ਤਾਂ ਅਸੀਂ ਸਾਰੇ ਜਿੰਨੇ ਵੀ ਲੋਕ ਇੱਥੇ ਬੈਠੇ ਆ, ਉਹਨਾਂ ਵੱਲੋਂ ਉਹਨਾਂ ਦੇ ਬਹੁਤ ਬਹੁਤ ਆਭਾਰੀ ਪ੍ਰਗਟ ਹਾਂ। ਇੰਨੀਆਂ ਹੀ ਬੇਨਤੀਆਂ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭੀਮ। ਅੱਜ ਜੋ ਲੁਧਿਆਣਾ ਬੰਦ ਹੈ, ਤੁਹਾਨੂੰ ਪਤਾ ਹੈ ਕਿ ਛੱਬੀ ਜਨਵਰੀ, ਜਦੋਂ ਕਿ ਇਸ ਦੇਸ਼ ਦੇ ਵਿੱਚ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀਗਾ, ਉਸ ਸਮੇਂ ਜਿੱਥੇ ਕਿ ਹਰਮੰਦਰ ਸਾਹਿਬ ਦੇ ਲਾਗੇ ਔਰ ਜਿੱਥੇ ਕਿ ਡੇਢ ਸੌ ਗਜ ਦੇ ਉੱਤੇ ਪੁਲਿਸ ਚੌਂਕੀ ਹੈ, ਉੱਥੇ ਇੱਕ ਵਿਅਕਤੀ ਨੇ ਬਾਬਾ ਸਾਹਿਬ ਦੇ ਸਟੈਚੂ ਤੇ ਚੜ੍ਹ ਕੇ ਪੌੜੀ ਲਗਾ ਕੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਜੋ ਨੀਚੇ ਸੰਵਿਧਾਨ ਸੀਗਾ ਬਣਾਇਆ ਹੋਇਆ, ਉਸ ਤੇ ਉਸਨੇ ਪੈਟਰੋਲ ਪਾ ਕੇ ਅੱਗ ਲਗਾਈ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਨਹੀਂ ਉਹਨੇ ਹਮਲਾ ਕੀਤਾ, ਇਹ ਪੂਰੇ ਦੇਸ਼ ਦੇ ਲੋਕਾਂ ਦੇ ਉੱਤੇ ਹਮਲਾ ਕੀਤਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸੰਵਿਧਾਨ ਬਣਾਇਆ ਹੈ, ਉਹ ਪੂਰੇ ਦੇਸ਼ ਦੇ ਲਈ ਬਣਾਇਆ ਹੈ। ਤੋ ਇਸ ਨੂੰ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜਿਹੜੇ ਕਿ ਦਫ਼ਤਰਾਂ ਵਿੱਚ ਤਾਂ ਫੋਟੋਆਂ ਲਾਈ ਬੈਠੇ ਹਨ, ਮਗਰ ਬਾਬਾ ਸਾਹਿਬ ਦੇ ਸਟੈਚੂ ਦੀ ਜਿਹੜੀ ਸੁਰੱਖਿਆ ਉਹ ਨਹੀਂ ਕਰ ਸਕੇ, ਤਾਂ ਜੇਕਰ ਫਿਰ ਵੀ ਉਸ ਤੇ ਕੋਈ ਸਖਤ ਕਦਮ ਨਾ ਚੱਕਿਆ ਗਿਆ ਤਾਂ ਅਸੀਂ ਲੋਕ ਮਜਬੂਰ ਹੋ ਕੇ ਪੰਜਾਬ ਵਿਧਾਨ ਸਭਾ ਘੇਰਾਂਗੇ।
ਮੈਂ ਤਾਂ ਇੱਥੇ ਸਟੈਟਿਕ ਹੈਗਾ, ਲੇਕਿਨ ਦੇਖੋ, ਇਹ ਪੀਸਫੁਲ ਪ੍ਰੋਟੈਸਟ ਹੈ ਸੰਵਿਧਾਨ ਬਚਾਓ ਮੋਰਚਾ ਦਾ, ਰਿਗਾਰਡਿੰਗ ਜਿਹੜਾ ਇਨਸੀਡੈਂਟ ਹੋਇਆ ਛੱਬੀ ਜਨਵਰੀ ਦਾ, ਛੱਬੀ ਜਨਵਰੀ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ ਜੀ।
ਤੇ ਅੱਜ ਬਾਜ਼ਾਰ ਵੀ ਬੰਦ ਕੀਤੇ ਗਏ ਨੇ ਕੁਛ ਤਰ੍ਹਾਂ
ਹਾਂ, ਬਾਜ਼ਾਰ ਇਹਨਾਂ ਨੇ ਕੱਲ੍ਹ ਹੀ ਰਿਕੁਐਸਟ, ਇਹਨਾਂ ਨੇ ਪ੍ਰਾਇਰ ਕਾਲ ਦਿੱਤੀ ਸੀ ਬਾਜ਼ਾਰਾਂ ਨੂੰ, ਤੇ ਬਾਜ਼ਾਰ ਵਾਲੇ ਹੁਣ ਤੁਸੀਂ ਦੇਖ ਰਹੇ ਹੋ ਕਿ ਹਾਂ ਵੀ ਉਹ ਆਪਣੇ ਆਪਣੀ ਵਿਲ ਦੇ ਨਾਲ ਹੀ ਸਪੋਰਟ ਕੀਤਾ ਉਹਨਾਂ ਨੇ, ਤੇ ਇਸ ਕਰਕੇ ਕਿਸੇ ਨੇ ਕੋਈ ਜਿਹੜੇ ਵਪਾਰਕ ਸੰਸਥਾਨ ਨੇ ਉਹਨਾਂ ਨੇ ਵੀ ਇਹਨਾਂ ਨੂੰ ਸਪੋਰਟ ਕੀਤਾ, ਤੇ ਇਸ ਕਰਕੇ ਦੁਕਾਨਾਂ ਬੰਦ ਨੇ।
ਹੂੰ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ ਪੁਲਿਸ?
ਪ੍ਰਬੰਧ ਦੇਖੋ, ਸਾਡੇ ਕੋਲ ਸਿਕਿਉਰਿਟੀ, ਸਾਡੇ ਵਾਸਤੇ ਸਿਕਿਉਰਿਟੀ ਪ੍ਰੋਗਰਾਮ ਹੈ, ਸਾਡੇ ਵਾਸਤੇ ਸੇਫਟੀ ਜਿਹੜੀ ਸਿਕਿਉਰਿਟੀ ਹੈਗੀ ਸਮਾਜ ਦੀ, ਉਹ ਪ੍ਰ- ਸਾਡੀ ਪ੍ਰਾਇੋਰਟੀ ਨੰਬਰ ਇੱਕ ਹੁੰਦੀ ਹੈ।
ਹੂੰ।
ਤੇ ਉਹਦੇ ਵਾਸਤੇ ਜੋ ਸਾਡੇ ਨੋਰਮਸ ਹੈਗੇ ਨੇ, ਜੋ ਸਾਡੀਆਂ ਸਿਕਿਉਰਿਟੀ ਦੀ ਇੰਸਟਰਕਸ਼ਨਸ ਟਾਈਮ ਟੂ ਟਾਈਮ ਜੋ ਆਪਾਂ ਨੂੰ ਡੀਜੀ ਸਾਹਿਬ ਹੈੱਡਕੁਆਟਰ ਤੋਂ ਆਉਂਦੀਆਂ ਨੇ ਜਾਂ ਜੋ ਸਾਡੀ ਸੀਪੀ ਸਾਹਿਬ ਦੇ ਦਿੱਤਾ ਨੇ, ਉਹਨੂੰ ਪ੍ਰੋਪਰ ਆਪਾਂ ਫੋਲੋ ਕਰ ਰਹੇ।
ਸਰ, ਦੁਕਾਨਦਾਰਾਂ ਨੇ ਸਮਰਥਨ ਦਿੱਤਾ ਇਸ ਬੰਦ ਦਾ, ਪਰ ਕਈ ਹਾਈਵੇ ਜਿਹੜੇ ਜਾਮ ਕੀਤੇ ਗਏ ਨੇ, ਉਹ ਲੋਕਾਂ ਦੀ ਵੀ ਖੱਜਲ ਖੁਆਰੀ ਹੋ ਰਹੀ ਹੈ, ਉਸ ਬਾਰੇ ਕੀ?
ਨਹੀਂ, ਦੇਖੋ ਦੇਖੋ ਇਹ ਜਿਹੜਾ ਇਹ ਜਿਹੜਾ ਕੁਐਸਚਨ ਹੈ ਤੁਸੀਂ ਇਹ ਤੁਹਾਡਾ, ਮੈਂ ਕਿਉਂਕਿ ਮੈਂ ਇੱਥੇ ਸਟੈਟਿਕ ਹੈਗਾ,
ਚਲਾ ਦਿਓ ਭਾਜੀ, ਚਲਾ ਦਿਓ।
ਜੀ।
ਠੀਕ ਹੈ, ਸਟੈਟਿਕ ਹੈਗਾ, ਤੇ ਮੈਂ ਤਾਂ ਹੁਣ ਤੁਹਾਨੂੰ particularly at this very place ਘੰਟਾ ਘਰ ਚੌਂਕ ਇਹਦੇ ਬਾਰੇ ਦੱਸ ਸਕਦਾ ਜੀ।
ਆਵਾਜ਼ ਕਰ ਦਿਓ ਹੁਣ ਥੋੜੀ ਜਿਹੀ ਬਸ।
ਠੀਕ ਹੈ, ਜੋ ਇਹਨਾਂ ਦੀ ਜੋ ਇਹਨਾਂ ਦੀ ਜੋ ਜੋ
ਜੈ ਭੀਮ, ਜੈ ਭਾਰਤ।
ਜੋ ਇਹਨਾਂ ਦਾ ਪ੍ਰੋਗਰਾਮ ਚੱਲ ਰਿਹਾ ਹੈ, ਉਹ ਹੁਣ ਤੁਹਾਨੂੰ ਪਤਾ, ਮੈਨੂੰ ਤਾਂ ਆਪਣੇ ਬਾਰੇ ਇੱਥੇ ਦਾ ਪਤਾ।
जो हमसे टकराए।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।